ਛੱਬੀ ਜਨਵਰੀ ਗਣਤੰਤਰ ਦਿਵਸ ਮੌਕੇ ਜਿੱਥੇ ਸਾਰੇ ਸ਼ਹਿਰ ਦੇ ਸੁਰੱਖਿਆ ਪ੍ਰਬੰਧ ਅੰਮ੍ਰਿਤਸਰ ਪੁਲਿਸ ਵੱਲੋਂ ਮੁਸਤੈਦੀ ਨਾਲ ਕੀਤੇ ਜਾ ਰਹੇ ਨੇ, ਉੱਥੇ ਹੀ ਅੱਜ ਅੰਮ੍ਰਿਤਸਰ ਪੁਲਿਸ ਦੇ ਏਸੀਪੀ ਦੀ ਅਗਵਾਈ ਹੇਠ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਦੁਰਗਿਆਣਾ ਤੀਰਥ ਦੀ ਸੁਰੱਖਿਆ ਨੂੰ ਲੈ ਕੇ ਮੁਸਤੈਦੀ ਦਿਖਾਉਂਦਿਆਂ ਚਾਲੀ ਦੇ ਕਰੀਬ ਜਵਾਨ ਤਾਇਨਾਤ ਕੀਤੇ ਗਏ ਨੇ। ਇਸ ਮੌਕੇ ਜਾਣਕਾਰੀ ਦਿੰਦਿਆਂ ਏਸੀਪੀ ਸੈਂਟਰ ਸੁਰਿੰਦਰ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਚੱਪੇ-ਚੱਪੇ ਤੇ ਜਿੱਥੇ ਅੰਮ੍ਰਿਤਸਰ ਪੁਲਿਸ ਦੇ ਮੁਲਾਜ਼ਮ ਤਾਇਨਾਤ ਨੇ, ਉੱਥੇ ਹੀ ਦੁਰਗਿਆਣਾ ਤੀਰਥ ਦੀ ਸੁਰੱਖਿਆ ਪ੍ਰਬੰਧ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਖਤਾ ਪ੍ਰਬੰਧ ਕਰਕੇ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਸ਼ਰਾਰਤੀ ਅਨਸਰ ਕੋਈ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਦੇਣ। ਪਹਿਲਾਂ ਵੀ ਧਾਰਮਿਕ ਸਥਾਨਾਂ ਉੱਪਰ ਪੁਲਿਸ ਮੁਲਾਜ਼ਮ ਤਾਇਨਾਤ ਰਹਿੰਦੇ ਨੇ, ਪਰ ਅਜਿਹੇ ਸਟਾਫ ਤੇ ਸੁਰੱਖਿਆ ਵਧਾ ਸੁਰੱਖਿਆ ਪ੍ਰਬੰਧ ਪੁਖਤਾ ਕੀਤੇ ਗਏ ਨੇ, ਚਿੰਤਾ ਦੀ ਕੋਈ ਗੱਲ ਨਹੀਂ ਹੈ। ਹੋਰ ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਪੂਰੀ ਖਬਰ ਤੇ ਨਜ਼ਰ।
ਪਹਿਲਾਂ ਹੀ ਆਲਰੇਡੀ ਸਾਡੀ ਰੂਟੀਨ ਦੇ ਵਿੱਚ ਜਿਹੜੀ ਸਾਡੀ ਜਿਹੜੀ ਸਿਕਿਉਰਿਟੀ ਚੱਲਦੀ ਹੈ ਦੁਰਗਿਆਣਾ ਮੰਦਿਰ ਦੀ, ਛੱਬੀ ਜਨਵਰੀ ਦੇ ਸੰਬੰਧ ਦੇ ਵਿੱਚ ਜਿਹੜੀ ਆ ਇਹਦੀ ਆਪਾਂ ਵਿਸ਼ੇਸ਼ ਤੌਰ 'ਤੇ ਸੁਰੱਖਿਆ ਜਿਹੜੀ ਵਧਾਈ ਗਈ ਆ। ਔਰ ਇਕੱਲੇ ਦੁਰਗਿਆਣਾ ਮੰਦਿਰ ਨਹੀਂ, ਸਾਰੇ ਸ਼ਹਿਰ ਦੇ ਵਿੱਚ ਹੀ ਜਿਹੜੀ ਆ ਮਾਨਯੋਗ ਸੀ ਪੀ ਸਰ ਦੇ ਹੁਕਮਾਂ ਦੇ ਨਾਲ ਜਿਹੜੀ ਆ ਉਹ ਸੁਰੱਖਿਆ ਨੂੰ ਵਧਾਇਆ ਗਿਆ ਹੈ। ਔਰ ਉਹਦੇ ਵਿੱਚ ਸਾਡਾ ਸਾਰੇ ਏਰੀਏ ਦੇ ਵਿੱਚ ਅਸੀਂ ਐਂਟੀ ਸੈਬੋਟੇਜ ਚੈੱਕ ਕਰਵਾ ਰਹੇ ਹਾਂ ਜੀ ਨਾਲ, ਔਰ ਜਿੰਨੇ ਸਾਡੇ ਭੀੜ ਭੜੱਕੇ ਵਾਲੇ ਏਰੀਏ ਨੇ, ਹਾਲ ਗੇਟ, ਕਟਰਾ ਜੈਮਲ ਸਿੰਘ, ਯੂਟੀ ਮਾਰਕੀਟ, ਜਿੱਥੇ ਜ਼ਿਆਦਾ ਭੀੜ ਭੜੱਕਾ ਹੁੰਦਾ ਆ ਔਰ ਜਿੱਥੇ ਜ਼ਿਆਦਾ ਵਹੀਕਲਸ ਖੜ੍ਹੇ ਹੁੰਦੇ ਨੇ, ਉਹਦੀ ਆਪਾਂ ਚੈਕਿੰਗ ਕਰਵਾ ਰਹੇ ਹਾਂ। ਉਹਦੇ ਦੌਰਾਨ ਅਸੀਂ ਜਿਹੜੀ ਸ਼ੁਰੂਆਤ ਅੱਜ ਤੋਂ ਦੁਰਗਿਆਣਾ ਮੰਦਿਰ ਤੋਂ ਕੀਤੀ ਆ। ਦੁਰਗਿਆਣਾ ਮੰਦਿਰ ਦੇ ਆਲੇ ਦੁਆਲੇ ਦਾ ਜਿਹੜਾ ਪ੍ਰਮਿਸਸ ਆ, ਉਹ ਸਾਰਾ ਆਪਾਂ ਚੈੱਕ ਕਰਵਾਇਆ ਐਂਟੀ ਸੈਬੋਟੇਜ ਟੀਮ ਦੇ ਨਾਲ, ਡੌਗ ਸਕੁਆਡ ਦੇ ਨਾਲ। ਔਰ ਇੱਥੇ ਸਾਡੇ ਪਹਿਲਾਂ ਹੀ ਆਲਰੇਡੀ ਜਿਹੜੀ ਆ ਕਿਊ ਆਰ ਟੀ ਟੀਮਾਂ ਸਾਡੀਆਂ ਤੈਨਾਤ ਨੇ, ਫਰੰਟ 'ਤੇ ਵੀ, ਬੈਕ ਸਾਈਡ 'ਤੇ ਵੀ, ਔਰ ਉੱਦਾਂ ਵੀ ਸਾਡੀ ਜਿਹੜੀ ਥਾਣੇ ਦੀ ਫੋਰਸ ਆ ਔਰ ਐਕਸਟਰਾ ਫੋਰਸ ਵੀ ਸਾਡੀ ਇੱਥੇ ਤੈਨਾਤ ਹੈਗੀ।
ਸਰ, ਕਿੰਨੇ ਮੁਲਾਜ਼ਮ ਐਕਸਟਰਾ ਲਗਾਏ ਗਏ ਜੀ?
ਐਕਸਟਰਾ ਮੁਲਾਜ਼ਮ ਸਾਡੇ ਕਰੀਬ ਪੰਦਰਾਂ ਮੁਲਾਜ਼ਮ ਸਾਡੇ ਐਕਸਟਰਾ ਇੱਥੇ ਹੋਰ ਲਗਾਏ ਗਏ ਨੇ। ਪਹਿਲਾਂ ਹੀ ਸਾਡੇ ਪੱਚੀ ਤੀਹ ਮੁਲਾਜ਼ਮ ਪਹਿਲਾਂ ਇੱਥੇ ਡਿਊਟੀ ਚੱਲ ਰਹੀ ਹੈ ਸਾਡੇ।
ਸਰ, ਜੇ ਸਭਨਾਂ ਨਾਲ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਜੋ ਇੱਕ ਵੀਡੀਓ ਗੁਰਪਤਵੰਤ ਸਿੰਘ ਪੰਨੂ ਦੀ ਵਾਇਰਲ ਹੋ ਰਹੀ ਹੈ, ਉਸ ਨੂੰ ਲੈ ਕੇ ਜਿਸ ਤਰ੍ਹਾਂ ਜੋ ਸ਼ਰਧਾਲੂਆਂ ਦੀ ਆਮਦ ਹੈ ਉਸ ਦੁਰਗਿਆਣਾ ਤੀਰਥ ਵਿਖੇ ਗੱਲ ਕਰੀਏ ਤਾਂ ਰੋਜ਼ਾਨਾ ਜਾਂਦੀ ਹੈ, ਕਿ ਇਸ ਨੂੰ ਲੈ ਕੇ ਕੋਈ ਇੱਥੇ ਸਿਕਿਉਰਿਟੀ ਚੈੱਕਸ ਲਈ ਸ਼ਰਧਾਲੂਆਂ ਦੀ ਚੈਕਿੰਗ ਵੀ ਕੀਤੀ ਜਾਏਗੀ ਕਿ ਕੁਝ ਅਜਿਹਾ ਜੋ ਵੀਡੀਓ ਦੇ ਵਿੱਚ ਦਰਸਾਇਆ ਜਾ ਰਿਹਾ ਜਾਂ ਕੁਝ ਕਿਹਾ ਜਾ ਰਿਹਾ ਉਹ ਘਟਨਾ ਨੂੰ ਅੰਜਾਮ ਨਾ ਹੋ ਸਕੇ?
ਨਹੀਂ, ਸ਼ਰਧਾਲੂਆਂ ਦੀ ਚੈਕਿੰਗ ਨਹੀਂ ਕੋਈ ਕੀਤੀ ਜਾਏਗੀ, ਪਰ ਉੱਦਾਂ ਸਾਡੇ ਕੋਲ ਸਾਡੇ ਇੱਥੇ ਜਿਹੜੇ ਡੋਰ ਫਰੇਮ ਵਗੈਰਾ ਲੱਗੇ ਹੋਏ ਨੇ ਔਰ ਜਿਹੜੇ ਸ਼ਰਧਾਲੂ ਆਉਂਦੇ ਵੀ ਆ, ਡੋਰ ਫਰੇਮ ਦੇ ਵਿੱਚੋਂ ਹੀ ਲੰਘ ਕੇ ਜਾਂਦੇ ਨੇ ਔਰ ਪ੍ਰੋਪਰਲੀ ਉਹਨਾਂ 'ਤੇ ਵਾਚ ਰੱਖੀ ਜਾਂਦੀ ਹੈ। ਬਟ ਅਦਰਵਾਈਜ਼ ਇਹਨਾਂ ਦੀ ਕੋਈ ਇੱਦਾਂ ਦੀ ਪਰਸਨਲ ਸਰਚ ਨਹੀਂ ਕੀਤੀ ਜਾ ਰਹੀ। ਪਰ ਫਿਰ ਵੀ ਇਹਦੇ ਇਸ ਸੰਬੰਧੀ ਕੋਈ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਲੋੜ ਨਹੀਂ। ਸਾਡੀ ਫੋਰਸ ਸਾਡੀ ਸਾਡੀ ਇੱਥੇ ਤੈਨਾਤ ਹੈਗੀ ਆ ਔਰ ਕਿਸੇ ਕਿਸਮ ਦੀ ਵੀ ਕੋਈ ਇੱਥੇ ਖਤਰੇ ਵਾਲੀ ਗੱਲ ਨਹੀਂ ਹੈਗੀ।
ਸਰ, ਛੱਬੀ ਜਨਵਰੀ ਦਾ ਦਿਹਾੜਾ ਆਪਣੇ ਆਪ ਦੇ ਵਿੱਚ ਇੱਕ ਮੁਕੱਦਸ ਦਿਨ ਹੈ ਔਰ ਪੁਲਿਸ
ਸਾਡੀ ਸਬ ਡਿਵੀਜ਼ਨ ਦੇ ਵਿੱਚ ਦੇਖੋ, ਸਾਡੇ ਸਬ ਡਿਵੀਜ਼ਨ ਦੇ ਵਿੱਚ ਸਾਡੇ ਮੇਰੇ ਕੋਲ ਚਾਰ ਥਾਣੇ ਪੈਂਦੇ ਆ। ਚਾਰਾਂ ਥਾਣਿਆਂ ਦੇ ਵਿੱਚ ਜਿਹੜੇ ਆ ਰਾਊਂਡ ਦਾ ਕਲੋਕ ਜਿਹੜਾ ਨਾਕਾਬੰਦੀ ਚੱਲ ਰਹੀ ਆ। ਇਸ ਤੋਂ ਇਲਾਵਾ ਸਾਨੂੰ ਐਕਸਟਰਾ ਫੋਰਸ ਜਿਹੜੀ ਆ ਮਾਨਯੋਗ ਸੀ ਪੀ ਸਰ ਵੱਲੋਂ ਮੁਹੱਈਆ ਕਰਵਾਈ ਗਈ ਆ, ਉਹਨੂੰ ਵੀ ਅਸੀਂ ਰਾਊਂਡ ਦਾ ਕਲੋਕ ਜਿਹੜਾ ਵਾ ਆਪਣੀ ਇੱਥੇ ਤੈਨਾਤ ਕੀਤਾ ਹੋਇਆ ਔਰ ਮੈਕਸੀਮਮ ਫੋਰਸ ਸਾਡੇ ਕੋਲ ਹੈਗੀ ਹੈ।
ਠੀਕ ਹੈ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।